Punjab Political Focus channel ਤੁਹਾਡਾ ਸਵਾਗਤ, ਮੈਂ ਹਾਂ ਬਿਕਰਮਜੀਤ ਸਿੰਘ। ਤਸਵੀਰਾਂ ਨੇ ਐਨਵਾਇਰਮੈਂਟ ਪਾਰਕ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। N K Sharma ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਵੱਲੋਂ ਅੱਜ ਐਨਵਾਇਰਮੈਂਟ ਪਾਰਕ ਦੇ ਜਿੰਨੇ ਵੀ ਇੱਥੇ ਸੈਰ ਪ੍ਰੇਮੀ ਸਵੇਰੇ ਸੈਰ ਕਰਨ ਆਉਂਦੇ ਨੇ, ਜੋ ਪਟਿਆਲਾ ਦੇ ਵੋਟਰ ਨੇ, ਚਾਹੇ ਉਹ ਵੱਖ-ਵੱਖ ਪੰਜਾਬ ਦੇ ਡਿਪਾਰਟਮੈਂਟਾਂ ਦੇ ਵਿੱਚ ਨੇ, ਚਾਹੇ ਪ੍ਰਾਈਵੇਟ ਸੈਕਟਰ ਦੇ ਨੇ, ਸੋ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਸੈਰ ਕਰਨ ਆਉਂਦੇ ਨੇ। ਨਰਿੰਦਰ ਸ਼ਰਮਾ ਜਿਹੜੇ ਨੇ ਉਹਨਾਂ ਨੂੰ ਮਿਲ ਰਹੇ ਨੇ, ਦੱਸ ਰਹੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਕਿਹੜਾ ਵਿਕਾਸ ਕੀਤਾ ਤੋਂ ਇਸ ਵਾਰ ਵੱਖ-ਵੱਖ ਪਾਰਟੀਆਂ ਦੀ ਸਥਿਤੀ ਕੀ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਵੀ N K Sharma ਨੇ ਜਿਹੜੇ ਉਹ ਐਨਵਾਇਰਮੈਂਟ ਪਾਰਕ ਦੇ ਵਿੱਚ ਪਹੁੰਚੇ ਨੇ।
ਇੱਕ ਡੇਰਾ ਵਸੀ ਮੈਂ ਬੱਤੀ ਏਕੜ ਦਾ ਪਾਰਕ ਬਣਾਇਆ ਤਾਂ ਉਹ ਵੀ ਇਸ ਤਰ੍ਹਾਂ ਫੋਰੈਸਟ ਪਾਰਕ ਦਾ, ਉਹਦਾ ਵੀ ਰਾਉਂਡ ਤਕਰੀਬਨ ਢਾਈ ਤੋਂ ਤਿੰਨ ਕਿਲੋਮੀਟਰ ਦਾ। ਦਸ ਪਾਰਕ ਬਣਾਏ ਤੇ ਡੇਰਾ ਵਸੀ ਕਾਲਜ
ਕੰਮ ਕਰਨ ਵਾਲੇ।
ਹਾਂ ਬਿਲਕੁਲ ਬਿਲਕੁਲ, ਤਾਂ ਜੰਗਲ ਬਣ ਗਏ ਸਾਰੇ ਭਾਜੀ।
ਐਮਪੀ ਬਣ ਜਾਣ।
ਸਿਟੀ ਉਹ ਕਿਹੜੇ ਉਹ ਆਪਣਾ ਹੈਗਾ ਏਅਰਪੋਰਟ ਵਾਲੀ ਰੋਡ ਸਾਰੀ ਇਹਨਾਂ ਦੀ ਬਣਾਈ ਹੋਈ ਹੈ। ਉਹ
ਤਗੜੇ ਹੋ ਕੇ
ਉਹ ਸਾਰਾ ਇਹਨਾਂ ਦੀ
ਕਰਿਓ ਭੈਣ ਜੀ ਸਪੋਰਟ ਹੈ, ਆਸ਼ੀਰਵਾਦ ਦਿਓ ਸਰ।
ਗੁਜ਼ਾਰਿਸ਼ ਜ਼ਰੂਰ ਕਰਾਂਗਾ ਵੀ ਆਪਣੀ ਜੀਵਨ ਦਾ ਇਹ ਮਕਸਦ ਬਣਾ ਕੇ ਚੱਲੀਏ ਵੀ ਜੇ ਆਪਾਂ ਲੋਕਤੰਤਰ ਦੀ ਆਵਾਜ਼ ਲੋਕ ਸਭਾ ਦੇ ਵਿੱਚ ਭੇਜ ਰਹੇ ਹਾਂ ਤੇ ਆਪਣੇ ਜੀਵਨ ਦਾ ਲਕਸ਼ ਬਣਾਈਏ, ਹਰਿਆਲੀ ਤੇ ਦਰਖਤਾਂ ਨੂੰ ਜ਼ਰੂਰ ਆਪਣੇ ਜੀਵਨ ਦੇ ਵਿੱਚ ਉਗਾਉਣ ਦਾ ਇੱਕ ਟੀਚਾ ਮਿੱਥੀਏ। ਵਾਹਿਗੁਰੂ ਜੀ ਕਾ ਖਾਲਸਾ।
ਕਾਕਾ ਜੀ, ਮੇਰੀ ਗੱਲ ਸੁਣੋ।